ਜਿੱਥੇ ਮਿੱਤਰੋ ਸ਼ੀਲੂ ਨੇ ਖੇਡਣਾ, ਜਿੱਥੇ ਹਰ ਇੱਕ ਪਲੇਅਰ ਟੌਪ ਦਾ, ਮਨੀਸ਼ ਜੱਗੂ ਹੋ ਗਿਆ, ਫਰਿਆਦ ਹੋ ਗਿਆ ਮਿੱਤਰੋ, ਕਲਸੀਆਂ ਵਾਲਾ ਹੋ ਗਿਆ, ਅੰਬਾ ਹੋ ਗਿਆ। ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਉਸ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਦੇ ਨਾਲ ਮਿੱਤਰੋ ਇਸ ਵਾਲੀ ਵੀਡੀਓ 'ਚ ਅੱਜ ਦੇ ਟੂਰਨਾਮੈਂਟ, ਅੱਜ ਕਿੱਥੇ ਕਿੱਥੇ ਕਬੱਡੀ ਕੱਪ ਆ, ਅੱਜ ਕਿਹੜੇ ਕਿਹੜੇ ਮੇਲੇ ਆ ਮਿੱਤਰੋ, ਉਹਨਾਂ ਬਾਰੇ ਤੁਹਾਨੂੰ ਅਪਡੇਟ ਦੇਵਾਂਗੇ। ਨਵੇਂ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰਨ ਦਾ ਫਰਜ਼ ਹੁੰਦਾ, ਜ਼ਰੂਰ ਕਰਿਆ ਕਰੋ। Kabaddi ਦੀਆਂ ਵੀਡੀਓ ਮਿੱਤਰੋ ਇਸ ਚੈਨਲ ਤੇ ਆਪਾਂ ਪਾਉਣੇ ਰਹਿੰਦੇ ਆ ਤੇ ਪਾਉਂਦੇ ਰਵਾਂਗੇ। ਅੱਜ ਵੀ ਮਿੱਤਰੋ ਸਿਰੇ ਦੇ ਮੇਲੇ, ਅੱਜ ਪੰਜਾਬ 'ਚ ਇੱਕ ਸ਼ੋਅ ਮੈਚ ਆ ਤੇ ਕੱਲ ਨੂੰ ਜਿਹੜਾ ਧੱਕ ਪੈਣੀ ਆ ਨਾ, ਜਿੱਥੇ ਮਿੱਤਰੋ ਸ਼ੀਲੂ ਨੇ ਖੇਡਣਾ, ਜਿੱਥੇ ਹਰ ਇੱਕ ਪਲੇਅਰ ਟੌਪ ਦਾ, ਮਨੀਸ਼ ਜੱਗੂ ਹੋ ਗਿਆ, ਫਰਿਆਦ ਹੋ ਗਿਆ ਮਿੱਤਰੋ, ਕਲਸੀਆਂ ਵਾਲਾ ਹੋ ਗਿਆ, ਅੰਬਾ ਹੋ ਗਿਆ, ਉਹ ਸਾਰੇ ਭਿੜਨੇ ਆ। ਮਿੱਤਰੋ ਅੱਜ ਕਰਵਾਇਆ ਜਾਣਾ ਇਹ ਟੂਰਨਾਮੈਂਟ ਹੈ। ਇੱਕ ਪਾਸੇ ਜੋ ਆ ਖਡੂਰ ਸਾਹਿਬ ਦੀ ਟੀਮ ਆ ਤੇ ਦੂਜੇ ਪਾਸੇ ਜੋ ਆ ਗੁਰਦਾਸਪੁਰ ਦੀ ਟੀਮ ਦਾ ਵੱਡਾ ਸ਼ੋਅ ਮੈਚ ਕਰਵਾਇਆ ਜਾਣਾ ਅੱਜ, ਜਿਹੜਾ ਜੋ ਹੈ ਟੌਪ ਦਾ ਸ਼ੋਅ ਮੈਚ ਆ, ਜਿਸ 'ਚ ਜੋ ਹੈ ਬਹੁਤ ਵਧੀਆ ਪਲੇਅਰ ਮਿੱਤਰੋ, ਬਹੁਤ ਤਗੜੇ ਪਲੇਅਰ ਜਿਹੜੇ ਨਵੇਂ ਉੱਠੇ ਆ ਨਾ ਚੋਬਰ, ਉਹ ਮਿੱਤਰੋ ਇਸ ਸ਼ੋਅ ਮੈਚ ਦੇ ਵਿੱਚ ਦੇਖਣ ਨੂੰ ਮਿਲਣੇ ਆ। ਪੁਰ ਤਰਨ ਤਾਰਨ ਇਲਾਕੇ 'ਚ ਹੋਣਾ ਮਿੱਤਰੋ ਵੱਡਾ ਮੈਚ। ਸੋ ਇਹ ਵੀ ਟੂਰਨਾਮੈਂਟ, ਇਹ ਵੀ ਸ਼ੋਅ ਮੈਚ ਤਗੜਾ। ਪਰ ਕੈਨੇਡਾ 'ਚ ਮਿੱਤਰੋ ਕੱਲ ਨੂੰ ਮੈਚ ਆ ਗਿਆ। ਹਾਂ, ਤੁਹਾਨੂੰ ਦੱਸ ਦਿੰਨਾ ਮੈਂ ਵੀ ਕੱਲ ਨੂੰ ਆ ਆਪਣਾ ਵੱਡਾ ਟੂਰਨਾਮੈਂਟ ਕੈਨੇਡਾ ਦਾ ਅਗਲਾ ਕਬੱਡੀ ਕੱਪ, ਜਿੱਥੇ ਜੋ ਹੈ ਯੂਨਾਈਟਿਡ ਬਰੈਂਪਟਨ, ਮੈਂ ਕਹਾਂ ਵੀ ਸ਼ੀਲੂ ਦੀ ਟੀਮ ਹੋਸਟ ਆ, ਜਿਹ 'ਚ ਭੂਰੀ ਖੇਡਦਾ। ਬੇਸ਼ੱਕ ਕੁਝ ਕਾਰਨਾਂ ਕਰਕੇ ਉਹ ਨਹੀਂ ਆਇਆ ਪੰਜਾਬ ਤੋਂ ਮਿੱਤਰੋ, ਪੰਜਾਬ ਦਾ ਸੀਜ਼ਨ ਖੇਡਣਾ ਉਹਨੇ, ਕਿਉਂਕਿ ਟਰੈਕਟਰ ਗੱਡੀਆਂ ਆਉਂਦੀਆਂ। ਮੈਨੂੰ ਲੱਗਦਾ ਛੰਨਾ ਨੇ ਸ਼ੁਰੂ 'ਚ ਹੀ ਜੋ ਹੈ ਕੰਮ ਕਰ ਦੇਣਾ, ਟਰੈਕਟਰ ਉਹਨੇ ਸ਼ੁਰੂ 'ਚ ਹੀ ਪਾ ਲੈਣੇ ਆ ਮਿੱਤਰੋ। ਸੱਟ ਕਰਕੇ ਨਹੀਂ ਖੇਡ ਪਾਇਆ ਮੈਚ। ਖੀਰਾਂ ਵਾਲੀ ਆ ਬੁਲਟ ਆ ਮਿੱਤਰੋ, ਯਾਦਾ ਸ਼ੀਲੂ ਮਨੀਸ਼ ਆ ਮਿੱਤਰੋ, ਬਹੁਤ ਤਗੜੀ ਟੀਮ ਆ। ਬਰਸਾਲਪੁਰੀ ਆਗਾ, ਪਾਲੀ ਫਤਿਹਗੜ੍ਹ ਛੰਨਾ ਵਾਲਾ। ਸੋ ਵਧੀਆ ਟੀਮ ਆ ਇਹ, ਮੈਂ ਕਹਾਂ ਵੀ ਟੌਪ ਦੀ ਟੀਮ। ਘਰ ਦਾ ਮੇਲਾ ਹੋਊਗਾ, ਜ਼ੋਰ ਪੂਰਾ ਮਾਰਨਗੇ ਝੋਟੇ। ਬਾਕੀ ਇਹ ਕੱਲ ਨੂੰ ਪਤਾ ਲੱਗਣਾ। ਇਹ ਤੁਹਾਨੂੰ ਮਿੱਤਰੋ ਅੱਜ ਦੇ ਕੱਪ ਬਾਰੇ ਤੇ ਕੁਛ ਕੁ ਜਾਣਕਾਰੀ ਦੇਣੀ ਸੀਗੀ। ਬਾਕੀ ਆਉਣ ਵਾਲੇ ਦਿਨਾਂ 'ਚ ਮੇਲੇ ਸ਼ੁਰੂ, ਪੰਜਾਬ ਦਾ ਸੀਜ਼ਨ ਜ਼ੋਰਾਂ ਤੇ ਚੱਲਣਾ। ਸੋ ਤਾਂ ਕਰਕੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰ ਲਿਓ, ਕਰ ਜਿਓ, ਕਿਉਂਕਿ ਅਗਸਤ ਮਹੀਨੇ 'ਚ ਮਿੱਤਰੋ ਪੜਾਕੇ ਪੈਣੇ ਸ਼ੁਰੂ ਹੋ ਜਾਣੇ ਆ। ਬੇਸ਼ੱਕ ਪਲੇਅਰ ਪੰਜਾਬ ਤੋਂ ਬਾਹਰ ਹੋਣਗੇ ਹਨਾ, ਪਰ ਜਿੰਨੇ ਕੁ ਹੋਣਗੇ ਉਹਨਾਂ ਦਾ ਨਜ਼ਾਰਾ ਤੁਸੀਂ ਲਓਗੇ, ਕਿਉਂਕਿ ਮੈਚ ਬਹੁਤ ਤਗੜਾ, ਇਨਾਮ ਸਿਰੇ ਦੇ ਰੱਖੇ ਹੋਏ ਆ, ਕਿਉਂਕਿ ਉਹਦੀ ਵੀ ਵੀਡੀਓ ਆਪਾਂ ਅਪਲੋਡ ਕਰ ਦੇਣੀ ਆ ਅੱਜ ਜਾਂ ਕੱਲ ਨੂੰ। ਸੋ ਉਹ ਵੀ ਤੁਸੀਂ ਚੈੱਕ ਆਊਟ ਕਰ ਲਿਓ। ਨਵੀਂ ਵੀਡੀਓ ਵਿੱਚ ਮਿਲਦੇ ਆ ਨਵੀਂ ਅਪਡੇਟ ਲੈ ਕੇ। ਧੰਨਵਾਦ।